ਹਾਲ ਜੀ ਸਾਰਿਆਂ ਨੂੰ। ਤੇ ਵਲੋਗ ਅੱਜ ਦਾ ਏਦਾਂ ਹੀ ਇੰਜੋਏ ਕਰਦੇ ਆ ਭੂਆ ਦੇ ਬੱਚਿਆਂ ਨਾਲ, ਹਨਾ? ਭੂਈ ਦੇ ਬੱਚੇ ਆਏ ਆ,
ਸਾਡੇ ਭੂਈ ਆਏ ਆ ਤੇ ਇਹਨਾਂ ਰੌਣਕ ਲਾਈ ਆ। ਮਤਲਬ ਕਿ ਜਿਹੜੇ ਜਿਹੜੇ ਦੋ ਦੋ ਵਾਰੀ ਹੱਥ ਲਾਉਂਦੇ ਹੁੰਦੇ ਸੀ ਫੋਨ ਫੋਨ ਸਾਡੇ ਉਦਾਂ ਦੇ ਪਤਾ ਹੀ ਨਹੀਂ
ਪਤਾ ਹੀ ਨਹੀਂ ਕਿੱਥੇ ਪਏ ਆ, ਇੰਨਾ ਜ਼ਿਆਦਾ ਰੌਣਕ ਲਾਈ ਆ। ਆਹ ਤੇ ਤੁਹਾਨੂੰ ਪਤਾ ਕਵੀ ਰਾਜ ਆ, ਤੇ ਇੱਕ ਭਮੀਰੀ ਹੋਰ ਵਿਖਾਉਂਦੇ ਰਸੋਈ ਚ ਵੜੀ ਆ, ਉਹਦਾ ਤੁਹਾਨੂੰ ਵਿਖਾਉਂਦੇ ਸਾਰਾ।
ਇਹ ਤੇ ਚਲੋ ਆਪਣਾ ਦੀਦਾਰ
ਦੀਦਾਰ ਉਰੇ ਆ, ਦੀਦਾਰ। ਉਹਨੇ ਸਭ ਤੋਂ ਜ਼ਿਆਦਾ ਰੌਣਕ ਲਾਈ ਹੈ। ਕਦੀ ਕਵੀ ਨੂੰ ਕੁੱਟ ਦਿੰਦੀ ਆ, ਕਦੀ ਬ- ਬਾਲਟੀ ਧੋ ਲਿਆਉਂਦੀ ਆ, ਕਦੀ ਕੁਛ ਕਰ ਦਿੰਦੀ ਆ। ਬਹੁਤ ਜ਼ਿਆਦਾ ਸ਼ੈਤਾਨੀਆਂ ਕਰਦੀ ਆ, ਉਹਦੇ ਮਗਰ ਮਗਰ ਰਹਿਣਾ ਪੈਂਦਾ।
ਤੇ ਮਿੱਤਰੋ, ਕਵੀ ਨੂੰ ਅੱਜ ਤੱਕ ਨਾ ਆਪਾਂ ਨੀ ਕੁੱਟਿਆ ਤੇ ਅੱਜ ਕਵੀ ਦੇ ਚੰਗੇ ਵਾਲਾਂ ਵਾਲੀ ਹੋਏ ਆ।
ਜੁੰਡੇ ਜੁੰਡੀ ਹੋਏ ਆ।
ਆ ਗਈ ਦੀਦਾਰ,
ਫੜਾ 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 ਫੜਾ।
ਦੀਦਾਰ ਇੱਧਰ ਆ ਜਾ।
ਇੱਧਰ ਆ।
ਇਹ ਬੜੀਆਂ ਸ਼ੈਤਾਨੀਆਂ ਕਰਦੀ ਆ।
ਕਵੀ ਹੁਣ ਉਹਦੇ ਤੋਂ ਮਾਈਕ ਖੋਹਣ ਡਿਆ ਵਾ ਕਿ ਮਾਈਕ ਮੈਨੂੰ ਵੀ ਦੇ, ਮੈਂ ਵੀ ਬੋਲਣਾ ਵਾ। ਤੇ ਮੈਂ ਦੀਦਾਰ ਨੂੰ ਦੀਦਾਰ ਤੇ ਮਾਈਕ ਲਾਇਆ ਕਿ ਉਹਦੀ ਆਵਾਜ਼ ਕੈਪਚਰ ਹੋ ਸਕੇ।
ਪਰ ਦੀਦਾਰ ਇੱਧਰ ਹੀ ਨਹੀਂ ਆਉਂਦੀ।
ਦੀਦਾਰ ਆਉਣ ਨਹੀਂ ਡਈ।
ਯਾ ਮਾਈਕ ਮਾਈਕ ਤੇ ਮਾਈਕ ਮਾਈਕ ਦੇ ਦੇ ਮਾਈਕ।
ਤੇ ਬਾਬਾ ਰੌਣਕਾਂ ਲੱਗੀਆਂ। ਭੂਈ ਕਹਿੰਦੇ ਵੀ ਅੱਜ ਚੱਲ ਜਾਣਾ ਵਾ ਤੇ ਸਾਡਾ ਇਹਨਾਂ ਨੂੰ ਘਲਾਉਣ ਨੂੰ ਨੀ ਜੀ ਕਰਨ ਡਿਆ ਵੀ ਇੰਨੀ ਰੌਣਕ ਲਾਈ ਆ ਇਹਨੇ ਤੇ ਰੌਣਕ ਚੱਲ ਗਈ ਤੇ ਮੁੜ ਕੇ ਸਾਡਾ ਜੀ ਨੀ ਲੱਗਣਾ।
ਤੇ ਬਾਕੀ ਦੀਦਾਰ ਉਰੇ ਆ, ਤੈਨੂੰ ਤੇ ਵਿਖਾਉਣਾ ਵਾ।
ਯਾ
ਚੱਲ ਅੱਜ ਤ੍ਰਿਪਤ ਬਣਾਉਂਗਾ ਵਲੋਗ, ਤ੍ਰਿਪਤ ਬਣਾ।
ਲੈ ਮੜੀ।
ਦੀਦਾਰ ਉਰੇ ਆ, ਮਨ ਬੁੱਲੀ ਲੈ। ਤੇ
ਪਾਣੀ ਆ ਵਾ ਤੁਹਾਡੇ ਸਾਹਮਣੇ ਸ਼ੈਤਾਨੀਆਂ ਇਹਨਾਂ ਦੀਆਂ ਚੱਲਣ ਨਹੀਂ ਰਹੀਆਂ।
ਚੱਲ ਗਿਆ।
ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਜਿਹੜਾ ਵਾ ਉਹ ਆਪਣੇ ਨਾਨਕੇ ਪਿੰਡ ਜਾ ਕੇ ਏਦਾਂ ਹੀ ਸ਼ੈਤਾਨੀਆਂ ਕਰਦਾ ਵਾ।
ਤੇ ਇਹਨਾਂ ਦੀ ਮੰਮਾ ਵਿਚਾਰੀ ਨੂੰ
ਉਹ ਵੇਖੋ, ਇੱਕ ਉਹ ਫਰਿੱਜ ਖੋਲ ਕੇ ਬੈਠਾ ਜੀ,
ਵੀ
ਤੇ
ਇੱਕ ਉਹ ਫਰਿੱਜ ਖੋਲ ਕੇ ਬੈਠਾ, ਇੱਕ ਆ ਆ ਗਈ ਆ।
ਆਨਾ ਨਹੀਂ।
ਤੇ ਕਮੈਂਟ ਕਰਕੇ ਦੱਸਿਓ ਕੌਣ ਕੌਣ ਨਾਨਕੇ ਘਰ ਨਾਨਕੇ ਘਰ ਨਾਨਕੇ ਘਰ ਸ਼ੈਤਾਨੀਆਂ ਕਰਦਾ ਇੰਨੀਆਂ।
ਸ਼ੈਤਾਨ ਦੀ ਕੁਰਸੀ। ਪਾਣੀ ਆਪ ਹੀ ਡੋਲ ਕੇ ਤੇ ਆਪ ਹੀ ਚਲ ਗਈ ਆ।
ਤੇ ਇਹਨਾਂ ਦੀ ਮੰਮਾ ਵਿਚਾਰੇ ਕ- ਮਤਲਬ ਵੀ ਲੱਤ ਨਾਲ ਪੋਚਾ ਬੰਨਣ ਵਾਲੀ ਗੱਲ ਆ, ਇਧਰੋਂ ਭੂਈ ਪੋਚਾ ਲਾ ਕੇ ਹਟਦੇ ਆ ਤੇ ਇਧਰੋਂ ਪਾਣੀ ਡੋਲ ਦਿੰਦੇ ਆ।
ਬੜਾ ਮਾਈਕ ਲੈ ਲਾ ਮਾਈਕ।
ਆ ਟਿੱਡੀ ਜੀ ਤੇ ਟਿੱਡੀ ਜੀ ਤੇ ਵਧੀਆ ਸ਼ੈਤਾਨੀ ਕਰਦੀ ਆ। ਚੂਈ ਇੱਧਰ ਆ ਚੂਈ।
ਕੋਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹਨਾਂ ਨੂੰ ਕਿੱਦਾਂ ਹੈਂਡਲ ਕਰਦੇ?
ਮੈਂ
ਜਿੱਦਾਂ ਤੁਸੀਂ ਰੋਜ਼ ਵੇਖਣ ਦੇ ਜੇ।
ਮੈਂ ਵੀ ਬਣਾਉਣਾ ਬਲੌਗ।
ਇਹ ਹੈਂਡਲ ਕਰਦੇ ਬਹੁਤ ਜ਼ਿਆਦਾ ਔਖੇ ਆ, ਤੇ ਪਤਾ ਨਹੀਂ ਕਿੱਦਾਂ ਭਈ ਇਹਨਾਂ ਨੂੰ ਕੰਟਰੋਲ ਕਰੀ ਜਾਂਦੇ ਘਰੇ।
ਯਾ ਦੇ ਦੇ।
ਕੀ ਬੋਲਣਾ ਵਾ ਤੂੰ ਦੱਸ।
ਮੈਂ ਪੇ ਨਹੀਂ, ਮੈਂ ਪੇ ਮੈਂ ਪਾਪਾ ਦਾ ਖਾਣਾ
ਨਹੀਂ ਆਪੇ ਨਹੀਂ, ਤੂੰ ਦੱਸ। ਲੈ ਲੈ ਕੀ
ਆ ਲੈ ਬੋਲ ਲਾ ਬੋਲ।
ਆਪੇ ਦੇ।
ਬਾਕੀ ਮਿੱਤਰੋ, ਇਹਨੇ ਹੁਣ ਮੂੰਹ ਲਾਗੇ ਕਰਕੇ ਬੋਲਣਾ ਜੇ ਤੇ ਆਵਾਜ਼ ਬਹੁਤ ਕਲੀਅਰ ਨਹੀਂ ਆਉਣੀ।
ਹੈਲੋ ਗਾਇਸ, ਉਹ ਨਹੀਂ,
ਆਵਾਜ਼ ਭੱਜ ਗਈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਓ ਵੇਲਾ
ਤੁਹਾਡੇ ਹੋਰ ਬਲੌਗ ਦਾ ਆ ਕਰੀ
ਬੋਲ ਵੀ ਲੈ ਕੁਛ,
ਆ ਤਾਂ ਵਾਲਾ
ਮਾਈਕ ਪਿੱਛੇ ਲੜਕਣਾ ਹੁੰਦੇ।
ਲੋੜੀ ਜੀ ਬਲੌਗ ਬਣ
ਦੀਦਾਰ ਸਤਿਨਾਮ ਵਾਹਿਗੁਰੂ ਕਰ।
ਗਾਇਸ।
ਸਤਾਉਂਦੀ ਵੀ ਆ ਤੇ ਗੁੱਡ ਵੀ ਬੜੀ ਬੱਚੀ ਆ ਜੀ, ਪੂਰਾ ਲਾਈਦਾ।
ਦਾ। ਸਤਿਨਾਮ ਵਾਹਿਗੁਰੂ,
ਦੀਦਾਰ ਕਰਾ ਦੋ ਕਰਕੇ ਵਿਖਾ।
ਉਈ
ਸਤਿਨਾਮ ਵਾਹਿਗੁਰੂ ਕਰ ਦੋ ਇੱਕ ਵਾਰੀ
ਉਹਨੂੰ ਆਖ ਦੇ ਕੀ ਹੋਣਾ
ਕਰਦੇ। ਸਤਿਨਾਮ ਵਾਹਿਗੁਰੂ ਕਰਦੇ, ਬੋਲੋ।
ਬੋਲੋ। ਅਹ ਚੀਜੀ ਫਿਰ ਮਿਲੇਗੀ, ਪਹਿਲਾਂ ਵਾਹਿਗੁਰੂ ਜਾਪ ਕਰੋ।
ਚੀਜੀ ਚੀਜੀ ਵੱਲ ਬੱਚਿਆਂ ਨੂੰ ਤੁਹਾਨੂੰ ਪਤਾ ਬੱਚਿਆਂ ਦਾ ਚੀਜੀ ਵੱਲ ਹੀ ਧਿਆਨ ਹੋ ਜਾਂਦਾ ਵਾ, ਖਾਣ ਪੀਣ ਵੱਲ।
ਹੁਣ ਤੁਹਾਡੀ ਵਾਰੀ।
ਕਰ ਦੋ
ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਬੋਲੋ। ਉਹਨੇ ਮੈਂ ਖਾ ਜਾਣਾ।
ਸਤਿਨਾਮ ਵਾਹਿਗੁਰੂ।
ਬੋਲੋ ਸਤਨਾਮ ਵਾਹਿਗੁਰੂ ਪਹਿਲਾਂ।
ਚੱਲ ਇੱਕ ਹੋਰ ਚੀਜ਼ ਕਰਕੇ ਵਿਖਾ ਦੇ। ਹਾਏ ਰੱਬਾ ਕਰਕੇ ਵਿਖਾ ਦੇ। ਹਾਏ ਬਾ ਕਿੱਦਾਂ।
ਡਰ ਕਿੱਦਾਂ? ਹਾਏ ਰੱਬਾ।
ਤੇ ਏਦਾਂ ਹੀ ਤੁਹਾਨੂੰ ਪਤਾ ਨਿੱਕੇ ਬੱਚਿਆਂ ਨਾਲ ਬਹੁਤ ਲਗਾਵ ਜਿਹਾ ਬਣ ਜਾਂਦਾ ਵਾ, ਤੇ ਇਹਦਾ ਵੀ ਸਾਡੇ ਨਾਲ ਬਹੁਤ ਬਣਿਆ ਵਾ। ਮਤਲਬ ਜੀ ਨਹੀਂ ਲਾਉਂਦੀ ਹੋਰ ਕਿਤੇ, ਇੱਥੇ ਹੀ ਲਾਉਂਦੀ ਆ। ਪਹਿਲੀ ਵਾਰ ਹੀ ਕੋਈ ਦੱਸਣ ਦੇ ਵੀ ਇਹਦਾ ਇੱਥੇ ਆਣ ਕੇ ਜੀ ਲੱਗਾ ਵਾ। ਤੇ ਬਾਕੀ ਮਿੱਤਰੋ, ਵਲੌਗ ਪਾਉਣ ਦੀ ਕੁਛ ਹੈ ਨਹੀਂ, ਮੈਂ ਚਲੋ ਇਹਨਾਂ ਦੀ ਨੋਕ ਝੋਕ ਤੁਹਾਨੂੰ ਵਿਖਾ ਦਿੰਦੇ ਆ ਸਾਰੀ ਦਿਹਾੜੀ ਕੀ ਕਰਦੇ। ਪਰਸੋਂ ਦੇ ਆਏ ਸੀ, ਹੁਣ ਕੈਂਡੀ ਖਾਣ ਡਈ ਆ। ਉਧਰ ਕਵੀ ਨਾਰਾਜ਼ ਹੋ ਗਿਆ ਪਤਾ ਨਹੀਂ ਕਿਹੜੀ ਗੱਲੋਂ, ਇਹਦੇ ਰੋਸੇ ਨਹੀਂ ਮੁੱਕਦੇ ਇੱਕ ਵੀ ਪਾਪਾ ਮੈਨੂੰ ਆਣ ਕੇ ਮਨਾਉਣਗੇ।
ਜਿੱਦਾਂ ਦੀ ਇਹ ਆਈ ਉਦਾਂ ਦੀ ਅਸਰ
ਉਹ ਉਹ ਰੋਣ ਡਿਆ ਵਾ, ਕਵੀ ਰੋਣ ਡਿਆ ਵਾ, ਮਤਲਬ ਕਿੱਦਾਂ ਕਵਾਂ, ਜੈਲਸੀ ਕਰਨ ਡਿਆ ਇਹਨਾਂ ਕੋਲ ਵੀ ਮੇਰੀ ਵੈਲਿਊ ਘੱਟ ਗਈ ਆ। ਤੇ ਇਹ ਕਵੀ ਨੇ ਤੇ ਜੈਲਸੀ ਕਰਨੀ ਕਰਨੀ ਆ। ਦੀਦਾਰ ਨੂੰ ਜੇ ਮੰਮਾ ਚੁੱਕ ਲੈਣ, ਸਾਡਾ ਚੀਕੂ ਨਹੀਂ ਮਾਣ ਹੈਗਾ। ਚੀਕੂ ਮਤਲਬ ਚੁੱਕਣ ਡਿਆ ਪੈਂਦਾ ਉਸੇ ਵੇਲੇ ਕਿ ਇਹਨੂੰ ਕਿਉਂ ਚੁੱਕਿਆ ਵਾ। ਮੰਮਾ ਕੋਈ ਵੀ ਬੱਚੇ ਨੂੰ ਚੁੱਕ ਲੈਣਾ, ਏਦਾਂ ਹੀ ਕਰਦਾ ਚੀਕੂ। ਤੇ ਬਾਕੀ ਹੋਰ ਸੁਣਾਓ, ਕੌਣ ਕੌਣ ਜਾ ਕੇ ਏਦਾਂ ਨਾਨਕੇ ਮਚਾਉਂਦਾ ਆਪਣੇ ਸ਼ੋਰ? ਤੇ ਬਾਕੀ ਤੁਹਾਨੂੰ ਹੁਣ ਇਹਨਾਂ ਦਾ ਵਿਖਾਵਾਂਗੇ ਸਾਰਾ ਸ਼ਾਮਾਂ ਨੂੰ ਵੀ ਕੀ ਕਰਦੇ। ਸ਼ਾਮਾਂ ਨੂੰ ਬਹੁਤੀ ਹੱਥ ਚੁੱਕਦੇ ਆ, ਤੁਹਾਨੂੰ ਵਿਖਾਵਾਂਗੇ ਹੁਣ। ਵੀਰੋ, ਆ ਵੀਰ ਬੋਲਣ ਲੱਗਾ ਗੁਰਪ੍ਰਤਾਪ, ਬੋਲੋ ਕੀ ਬੋਲਣਾ।
ਨਾਨੀ ਮੰਮਾ ਨਾਨੀ ਪਿੰਡ ਆਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਨਾਨੀ ਮੰਮਾ ਨਾਨੀ ਪਿੰਡ ਆਇਆ ਸੀ ਤੇ ਨਾਲੇ ਵੀ ਇਹ ਮੈਨੂੰ ਬੜਾ ਹੀ ਪਿਆਰ ਕਰਦੇ ਨੇ ਤੇ ਨਾਲੇ ਖਾਣ ਵਾਸਤੇ ਲਿਆ ਕੇ ਲਿਆ ਕੇ ਦਿੰਦੇ।
ਤੇ ਬੜੀ ਇਹਨੇ ਰੌਣਕ ਲਾਈ ਵੀਰਿਓ, ਤ੍ਰਿਪਤ ਨੂੰ ਬੜਾ ਸੋਹਣਾ ਚਾ ਚਾ ਕਰਦੀ ਸੀ ਤੇ ਸਾਡੇ ਕੋਲ ਮੂਮੈਂਟ ਕੈਪਚਰ ਨਹੀਂ ਹੋਈ ਤੇ ਮਤਲਬ ਬੜਾ ਇਹਨੇ ਜੀ ਲਾਇਆ ਸਾਡਾ। ਤੇ ਇੱਥੇ ਦੋਸਤੋ ਤ੍ਰਿਪਤ ਨੂੰ ਰੋਟੀ ਨਹੀਂ ਸੀ ਖਾਣ ਦੇਣ ਦੀ, ਚਮਚਾ ਪੂਰਾ ਵਿੱਚ ਮਾਰ ਕੇ ਕਹਿੰਦੀ ਮੈਂ ਵੀ ਖਾਣੀ ਆ, ਤੇ ਕਦੀ ਤ੍ਰਿਪਤ ਦੇ ਮੂੰਹ 'ਚ ਪਾਉਂਦੀ ਸੀ। ਪੂਰਾ ਜਾਣੀ ਕਿ ਤ੍ਰਿਪਤ ਨੂੰ ਸਤਾਉਂਦੀ ਸੀ ਇਹ ਬਿੱਲੀ ਜੀ। ਵੇਖੋ ਕੀ ਕਰਦੀ ਹੈ, ਪੂਰੀ ਰੌਣਕ ਲਾਈ ਇਹਨੇ ਕੱਲ ਪਰਸੋਂ ਦੀ।
ਮਾਮੂ, ਹੋਰ ਫੁਲਕਾ ਖਾਣਾ?
ਜੀ ਜਾਏ।
ਵੀਰੇ, ਹੋਰ ਫੁਲਕਾ ਖਾਣਾ?
ਤੇ ਪੂਰੀ ਇਹਨੇ ਰੌਣਕ ਲਾਈ ਸੀ ਤੇ ਤ੍ਰਿਪਤ ਦਾ ਪੂਰਾ ਐਂ ਜੀ ਲਾ ਕੇ ਰੱਖਣ ਦੀ, ਬਹੁਤ ਪਿਆਰ ਕਰਦੀ ਸੀ ਤ੍ਰਿਪਤ ਨੂੰ। ਉਹਨੇ ਇਹਨਾਂ ਦੇ ਉਦਾਂ ਲੰਮੇ ਪੈ ਕੇ ਖਾਂਦੇ ਤੇ ਲੋਕਾਂ ਨੂੰ ਬਣਾ ਜਾਂਦੀ। ਬੰਦੇ ਨੂੰ ਕਈ ਵਾਰ ਰੈਸਟ ਵੀ ਚਾਹੀਦੀ ਲੱਤ ਨੂੰ ਕਿ ਨਹੀਂ? ਮੈਂ ਵੈਸੇ ਲੰਮੇ ਪੈ ਕੇ ਰੋਟੀ ਵੀਰੋ ਨਹੀਂ ਖਾਂਦਾ, ਸਾਰਿਆਂ ਨੂੰ ਬਹਿ ਕੇ ਖਾਣੀ ਚਾਹੀਦੀ ਆ। ਤੇ ਇਹ ਮਾੜੀ ਮੋਟੀ ਕਿਤੇ ਚੱਲ ਜਾਂਦੀ ਉੱਠਣੀ। ਹਾਂਜੀ, ਤੇ ਬੈਠੇ ਹੋਏ ਆ, ਮਹਿਫਲਾਂ ਲੱਗੀਆਂ ਹੋਈਆਂ ਵਾ ਤੇ ਇੱਧਰ ਪਾਠ ਵੀ ਚੱਲਣ ਡਿਆ ਵਾ। ਵੈਰੀ ਗੁੱਡ ਬੱਚਾ ਵਾ ਇਹ, ਇਹ ਪਾਠ ਵੀ ਕਰਦਾ ਵਾ, ਦੀਦਾਰ ਕੌਰ ਆ ਇਹ। ਚਲੋ ਮੈਂ ਮੈਂ ਤੇ- ਤੇਰਾ ਨਾਂ ਕੀ ਹੈ? ਗੁਰ ਮੈਨੂੰ ਆਪ ਦਾ ਭੁੱਲ ਗਿਆ ਮੈਂ।
ਗੁਰਪਤਾ।
ਕੁਐਸਚਨ ਕੀ ਪੁੱਟ ਕਰਦੇ ਆ। ਮੈਂ ਤੈਨੂੰ ਪੁੱਛਦਾ, ਤੂੰ ਕਿੱਥੇ ਆਇਆ ਵਾ?
ਨਾਨੀ ਮੈਂ ਨਾਨੀ ਪਿੰਡ।
ਮੰਮਾ ਦੇ ਨਾਨੀ ਪਿੰਡ? ਮੰਮਾ ਦੇ ਨਾਨੀ ਪਿੰਡ।
ਹਾਂਜੀ।
ਅੱਛਾ, ਤੇ ਇੱਥੇ ਇੰਜੋਏ ਕੀਤਾ?
ਚੱਲ ਮੈਂ ਲਿਆ।
ਹਾਂਜੀ।
ਮਾਈਕ ਬਿਲਕੁਲ ਲਾਗੇ ਨਾ ਕਰ, ਆਵਾਜ਼ ਕਲੀਅਰ ਨਹੀਂ ਹੋਣੀ। ਉੱਥੇ ਲੱਗਾ ਰਹਿਣ ਦੇ, ਉੱਥੇ ਲੱਗਾ ਰਹਿਣ ਦੇ ਮਾਈਕ।
ਮੈਂ ਬਲੂ ਵਾਲਾ।
ਸੱਤ
ਤੇ ਆਹ ਵੇਖ ਲੋ ਕਿਊਟ ਜਿਹਾ ਬੱਚਾ ਇਹ ਪਾਠ ਕਰਨ ਡਿਆ ਵਾ, ਨਾਲ ਪਾਪਾ ਨੂੰ ਵੀ ਪਾਠ ਕਰਨ ਲਾਇਆ ਵਾ ਤੇ ਸਾਨੂੰ ਵੀ ਪਾਪੀਆਂ ਨੂੰ ਲਾਇਆ ਇਹਨੇ। ਜਿਹਨੇ ਬਸ ਜਿਹਨੇ ਜੰਗ ਦੇ ਹਾਲਾਤ, ਜਿਹਨਾਂ ਜੰਗ ਦੇ ਹਾਲਾਤ ਚ ਪਾਠ ਕੀਤਾ ਸੀ, ਉਹ ਵੀ ਦੋ ਦਿਨ, ਮੁੜ ਕੇ ਲੜਾਈ ਚੱਲ ਗਈ ਤੇ ਮੁੜ ਕੇ ਪਾਠ ਹੀ ਨਹੀਂ ਕੀਤਾ।
ਵਾਹਿਗੁਰੂ।
ਜਦੋਂ ਦੀ ਇਹ ਆਈ, ਇਹਨੇ ਕਰਨ ਲਾਤਾ ਮਾੜਾ ਮਾੜਾ।
ਚਲੋ ਭਾਈ ਦੰਡ ਲਿਆ ਮੈਂ ਦਿੰਦਾ। ਸਤਿਨਾਮ ਵਾਹਿਗੁਰੂ ਵਾਹਿਗੁਰੂ।
ਤੇ ਅੱਛਾ, ਇੱਥੇ ਇੰਜੋਏ ਕੀਤਾ?
ਹਾਂਜੀ।
ਸਤਿਨਾਮ ਵਾਹਿਗੁਰੂ।
ਅੱਛਾ, ਕਿੰਨਾ ਕੁ?
ਬੜਾ ਹੀ।
ਬੜਾ ਹੀ ਕਿੰਨਾ ਕੁ?
ਸਤਿਨਾਮ ਵਾਹਿਗੁਰੂ।
ਬੜਾ ਜ਼ਿਆਦਾ।
ਬੜਾ ਜ਼ਿਆਦਾ ਕਿੰਨਾ ਕੁ?
ਵਾਹਿਗੁਰੂ
ਕਿੰਨਾ ਕੁ ਦੱਸੇ?
ਕਿੰਨਾ ਕੁ ਦੱਸੇ?
ਵਾਹਿਗੁਰੂ।
ਅੱਛਾ, ਕੀ ਕੀ ਖਾਧਾ ਇਹ ਦੱਸ ਦੇ।
ਆਹ ਮੱਥਾ ਟੇਕਣ
ਪੀਜ਼ਾ,
ਹਾਂ, ਹੋਰ?
ਜੂਸ,
ਕੀ?
Juice,
juice,
juice, ਹੋਰ?
cold drink,
cold drink, ਹੋਰ?
Ice cream, burger.
burger, ice cream,
ਤੇ ਚਲੋ ਖਾਧਾ, ਮਜ਼ਾ ਆਉਣ ਡਿਆ ਜਾਣੀ ਕਿ ਹਨਾ।
ਮਾਮੂ ਨਾਲ ਤਾਂ ਫੜੀ ਦੇ
Janpur.
ਤੇ ਇਹਨੇ ਬਾਬਾ ਪੂਰਾ ਵੇਲੋ ਆ ਚਾਈਨੀਜ਼ ਦੀ ਕੁੜੀ ਨੇ ਪੂਰਾ ਐਂ ਰੌਣਕ ਲਾਈ ਆ।
ਜਿੱਦਣ ਇਹ ਚਲ ਗਈ ਤੇ ਸਾਡਾ ਵੀ ਜੀ।
ਤੇ ਸਾਡਾ ਜੀ ਨਹੀਂ ਲੱਗਣਾ,
ਕੋਈ ਕਹਿੰਦੇ ਅੱਜ ਚੱਲੇਗਾ, ਆਪਾਂ ਘਲੋਂ ਦੇ ਵੀ ਸਾਡਾ ਜੀ
ਸਾਡਾ ਜੀ ਨਹੀਂ ਲੱਗਣਾ।
ਮੱਝ ਸੁਬਾਨੀ ਤਾਣਾ
ਇਹਨਾਂ ਸ਼ੈਤਾਨ ਦੀ ਟੂਟੀਆਂ ਨੇ ਚੱਲ ਜਾਣਾ ਵਾ ਤੇ ਸਾਡਾ ਜੀ ਨਹੀਂ ਲੱਗਣਾ। ਮਤਲਬ ਆਪਾਂ ਤੁਹਾਨੂੰ ਦੱਸਣ ਡਏ ਆ, ਫੋਨ ਛੱਡਿਆ, ਹੈਰੀ ਨੇ ਵੀ ਫੋਨ ਛੱਡਿਆ, ਹੈਰੀ ਵੀ ਨਹੀਂ ਤੇ ਫੋਨ ਇੱਥੇ ਹੈਰੀ ਵੀ ਸਾਡੇ ਨਾਲ ਆਣ ਕੇ ਫੋਨ ਵੇਂਦਾ ਹੁੰਦਾ ਸੀ, ਗੇਮਾਂ ਖੇਡਦੇ ਰਹਿੰਦੇ ਨੇ ਆ।
ਦਿਦਾਰ ਦਿਦਾਰ ਜੋ ਵੀ ਵੀਡੀਓ ਨਹੀਂ ਪਾਉਂਦੇ ਹੈ, ਨਹੀਂ ਪਾਉਂਦੇ, ਨਹੀਂ ਪਾਉਂਦੇ।
ਤੇ ਜਦੋਂ ਦੀ ਇਹ ਆਈ ਆ, ਇਹਦੇ ਨਾਲ ਖੇਡਦੇ ਰਹਿੰਦੇ ਆ। ਇਹ ਸਾਡਾ ਖਿਡੌਣਾ ਹੀ ਆ।
ਆਓ ਵੇਖੋ ਉਧਰ ਵੀਰਾ ਵੀਰਾ
ਹਾਂਜੀ
ਵੀਰਾ, ਇੱਧਰ ਆ ਜਾਓ, ਮੇਰੇ ਕੋ ਆ ਜਾਓ।
ਵੀਰਾ, ਉਹ ਵੀਰੇ ਕੋ ਜਾਣਾ ਲਾਉਣਾ ਨਹੀਂ, ਆਓ।
ਨਾ।
ਆ ਛੋਟੇ ਜਿਹੇ ਬੱਚੇ ਨੇ ਪਾਠ ਕਰਨ ਲਾਇਆ ਵਾ, ਬੜੀ ਮਹਾਰਾਜ ਨਾਲ ਇਹਦੀ ਲਿਵ ਜੁੜੀ ਆ, ਸੌਣ ਲੱਗਿਆ ਵੀ ਪਾਠ ਕਰਦੀ ਜੇ।
ਹਾਂਜੀ ਹਾਂਜੀ।
ਨਹੀਂ ਤੇ ਮੈਂ ਕੋਈ ਬੱਚਾ ਨਹੀਂ ਵੇਖਿਆ ਡੇਢ ਸਾਲ ਦੀ ਉਮਰ ਚ ਪਾਠ ਕਰਦਿਆਂ। ਸੌਣ ਲੱਗਿਆ ਵੀ ਪਾਠ ਕਰਨਾ ਇਹਨੇ, ਫਿਰ ਉੱਠ ਕੇ ਵੀ ਪਾਠ ਕਰਨਾ।
ਮੈਨੂੰ ਤਾਂ
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰਦੇ ਦਿੱਦਾ।
ਹਾਂ, ਵਾਹਿਗੁਰੂ ਸਤਿਨਾਮ
ਹਾਂ, ਧਿਆਨ ਹੁਣ ਮਾਈਕ ਵੱਲ ਹੋਇਆ ਵਾ, ਤਾਂ ਕਰਕੇ ਨਹੀਂ ਡਈ ਕਰਨ, ਮਾਈਕ ਲਾਉਣ ਦੀ ਕੋਸ਼ਿਸ਼ ਕਰਦੀ ਹੈ ਮੇਰਾ।
ਸਤਿਨਾਮ ਵਾਹਿਗੁਰੂ। ਉਹ ਜਰਾ ਓਏ,
ਹਾਂ ਵੇਖ ਲਓ ਦੀਦਾਰ, ਮੈਨੂੰ ਡਰ ਵੀ ਲੱਗਦਾ, ਅੱਖਾਂ ਨੂੰ ਪੈ ਗਈ ਸਿੱਧਾ ਬਿੱਲੀ ਵਾਂਗੂ ਝਪੱਟਾ ਮਾਰਦੀ, ਅੱਗੇ ਮੇਰੇ ਨੋ ਮਾਰੇ ਆ ਇਹਨੇ।
ਆਵਾਜ਼ ਆਉਂਦੀ ਆ ਤੁਹਾਨੂੰ?
ਯਾਰ
ਦੀਦਾਰ ਕਿਆ ਦੀਦਾਰ ਕਿਆ, ਮਾਈਕ ਨਾ ਲਾਓ, ਮਾਈਕ ਨਾ ਲਾਓ, ਪਿਆ ਕਰ ਦੋ ਪਏ।
ਪਿਆਰ ਕਰ ਦੋ, ਚਲੋ ਚਲੋ ਪਿਆਰ ਕਰ ਦੋ, ਪਿਆਰ ਕਰ ਦੋ। ਠੀਕ ਆ,
ਹੂੰ ਦਾਰੇ
ਦਾ ਸਤਨਾਮ ਵਾਹਿਗੁਰੂ ਜਾ ਪ੍ਰਭ ਤੂੰ।
ਕਿੱਦਾਂ? ਪਾਠ ਕਰਦੀ ਦੀਦਾਰ।
ਵਾਹਿਗੁਰੂ।
ਦੀਦਾਰ ਦੀ ਵਾਰੀ ਹੁਣ ਚਲੋ।
ਚਲੋ ਸਤਿਨਾਮ
ਦਾਤਾ
ਵਾਹਿਗੁਰੂ।
ਪਾਠ ਕਰੋ। ਅਜੇ ਆਰੇ ਲੱਗੀ ਹੈ, ਰੈਡੀ ਕਰਨਾ ਕਾਂਡੀ ਹੈ,
ਆਪ ਹਾਂ
ਸਤਿਨਾਮ ਵਾਹਿਗੁਰੂ।
ਆਵਾਜ਼ ਆਉਂਦੀ ਆ ਦੀਦਾਰ ਦੀ?
ਚਲੋ ਚਲੋ, ਪਿਆਰ ਕਰ ਦੋ ਮੈਨੂੰ, ਪਿਆਰ ਕਰ ਦੋ ਮੈਨੂੰ, ਪਿਆਰ ਕਰ ਦੋ।
ਆਉਂਦੀ ਹੈ, ਆਉਂਦੀ ਹੈ।
ਪਾਰੀ ਦੇ ਦੋ, ਪਾਰੀ ਦੇ, ਪਾਰੀ ਦੇ, ਪਾਰੀ ਦੇ ਦੋ, ਪਾਰੀ ਦੇ ਦੋ ਦੀਦਾਰ, ਪਾਰੀ ਦੇ ਦੋ।
ਉਹ ਅੰਦਰ ਜਾ ਓਏ, ਰਾਤ ਹੈ ਨਹੀਂ, ਮੈਂ ਨਹੀਂ ਪਾਰੀ ਦੇਣੀ। ਆ ਆਪਣੇ ਭਾਣੂ ਭਾਣੂ ਵੱਡੇ ਭਾਣੂ ਪਾਰੀ ਦੇ ਨਹੀਂ ਨਹੀਂ ਆਈ ਦੇਤੀ ਜਾ ਓਏ, ਆਡੀ ਸਮੈਲ ਆਉਂਦੀ।
ਬਾਹਰ ਕਰ ਦੋ ਦੀਦਾਰ ਵੀ।
ਆਏ ਓਏ, ਦਿਲ ਰੱਖ ਲਿਆ ਈ, ਦਿਲ ਰੱਖ ਲਿਆ, ਕਰਤੀ ਉਹ ਬੇਇੱਜ਼ਤੀ।
ਬੜਾ।
ਉਹ ਤਾਂ ਓਦਾਂ ਕਰਤੀ ਵੀ ਵੀਡੀਓ ਬਣਦੀ ਆ, ਉਹਦਾ ਕਰਤੀ ਪਾਰੀ, ਉਹਦਾ ਸਮੈਲ ਆਉਂਦੀ ਚੰਗੀ।
ਹਾਂ ਦੀਦਾਰ, ਕੀ ਆ? ਉਹ ਵੇਲਾ ਖੰਡੀ ਨਾ ਪਰਿਓ, ਖੰਡੀ ਚੱਲ ਪਰਿਓ, ਹਨਾ ਆ ਖੰਡੀ ਚੱਲ ਪਰਿਓ।
ਮੈਂ ਨਾਤਾ ਭਰਾ।
ਹਾਂਜੀ, ਕੀ ਕਹਿਣਾ ਚਾਹੋਗੇ? ਇਹ ਕਰੀ ਉਹ ਵੀ ਵਿਖਾ ਦਿਓ। ਹਾਏ ਰੱਬਾ, ਕਹਿ ਕੇ ਵਿਖਾ ਦਿਓ। ਹਾਂ, ਮਾਈਕ ਛੱਡ ਦੋ ਨਾ। ਹਾਂ,
ਪਾਪਾ ਨੂੰ ਵੀ ਪਿਆਰ ਬੜਾ ਕਰਦੀ ਐ ਇਹ। ਮਾਮੂ ਮਾਮੂ ਨਾ ਜ਼ਿਆਦਾਤਰ ਰਹਿੰਦੀ, ਮਾਮੂ ਮਾਮੂ ਕਰਦੀ ਮਾਮੂ। ਇਹਨੂੰ ਇਹ ਹੁੰਦਾ ਮਾਮੂ ਮੈਨੂੰ ਬਾਹਰ ਘੁਮਾ ਕੇ ਲਿਆਉਣ। ਉਹ ਵੇਖੋ ਹੁਣ
ਖੇਡੀਆਂ ਹੁੰਦੀਆਂ ਮਾਮੂ ਨਾਲ।
ਇਹ ਢਿੱਡ ਢਿੱਡ ਤੇ ਵੀ ਬੜੀ ਜ਼ੋਰ ਦੀ ਹੱਥ ਮਾਰਦੀ। ਮੈਂ ਤੇ ਅੱਗੇ ਹੱਸਣ ਡਿਆ, ਮੈਂ ਇਹ ਕਰਕੇ ਜਾਊਗੀ, ਤੁਹਾਡਾ ਪੀੜ ਠੀਕ ਕਰਕੇ ਜਾਊਗੀ, ਜਿਹੜੀ ਤੁਹਾਡੀ ਪੀੜ ਹੁੰਦੀ ਉਹ ਠੀਕ ਕਰਕੇ ਜਾਊਗੀ।
ਸੱਚ ਵਲੌਗ 'ਚ ਇਹਦਾ ਵੀ ਲੋਕੀ ਕਈ ਹਾਲ ਚਾਲ ਪੁੱਛਣ ਡੇ ਸੀ। ਕੱਲ ਆਪਾਂ ਪਰਸੋਂ ਰੀਲ ਪਾਈ ਸੀ ਕਿ ਤ੍ਰਿਪਤ ਡਿੱਗ ਪਿਆ ਵਾ ਤੇ ਤ੍ਰਿਪਤ ਠੀਕ ਠਾਕ ਆ, ਵਿਚਾਰ ਰਹਿ ਗਿਆ ਵਾ, ਪਰ ਤ੍ਰਿਪਤ ਲੈਂਦਾ ਵਾ ਵੱਡੇ ਵੱਡੇ ਪੰਗੇ। ਮਤਲਬ ਉਧਰ ਬਾਥਰੂਮ ਨੂੰ ਬਾਥਰੂਮ 'ਚ ਨਹਾਉਣ ਚਲ ਗਿਆ ਦੂਜੇ ਕਮਰੇ 'ਚ।
ਤੇ ਮੈਂ ਤੁਹਾਨੂੰ ਪਤਾ ਚੱਪਲ ਮੈਂ ਪਾਉਂਦਾ ਨਹੀਂ ਆ, ਤੇ ਮੈਂ ਜਦੋਂ ਬਾਹਰ ਨਹਾ ਕੇ ਨਿਕਲਿਆ ਤੇ ਪੈਰ ਸਲਿੱਪ ਹੋ ਗਿਆ, ਹੋਰ ਕੁਝ ਨਹੀਂ ਹੋਇਆ, ਮਾੜੀ ਜਿਹੀ ਡੇਪੇ ਤੇ ਫਿਰ ਪਾਪਾ ਨੂੰ ਚੁੱਕਣਾ ਪਿਆ, ਕਿਉਂਕਿ ਮੇਰਾ ਹੱਥਾਂ ਦਾ ਜ਼ੋਰ ਲੱਗਦਾ, ਲੱਤਾਂ ਮੈਂ ਜ਼ੋਰ ਪੂਰਾ ਲਾਵਾਂ ਆਪਣੇ ਵੱਲੋਂ ਬੈੱਡ ਤੇ ਬਹਿਣ ਦਾ ਹੱਥਾਂ ਨਾਲ, ਤੇ ਪਰ ਮੇਰੇ ਪੈਰ ਤਿਲਕ ਜਾਣਾ, ਮਤਲਬ ਵੀ ਪਿੱਛੋਂ ਪੈਰ ਤਿਲਕ ਜਾਣਾ ਤੇ ਮੇਰੇ ਤੋਂ ਬੈਠਾ ਨਾ ਜਾਵੇ, ਤੇ ਤਾਂ ਕਰਕੇ ਮੈਨੂੰ ਪਾਪਾ ਨੂੰ ਜਾਣੀ ਕਿ
ਕੀ ਵਿਚਾਰਾ ਪੂਰੀ ਬਾਹ ਲਾਉਂਦਾ ਆਪਣੇ ਵੱਲੋਂ ਤੇ ਪੂਰੀ ਕੋਸ਼ਿਸ਼ ਕਰਦਾ ਵਾ ਕਿ ਮੈਂ ਉੱਠ ਜਾ। ਇਹਦੇ ਹੀ ਇਹ ਬੜੀ ਪ੍ਰੋਬਲਮ ਆ ਵੀ ਇਹ ਸੈਲਫ ਕੌਨਫੀਡੈਂਸ ਪ੍ਰੋਬਲਮ ਤਾਂ ਨਹੀਂ ਕਹਿ ਸਕਦੇ, ਪਰ ਇਹ ਆਪਣੀ ਹਿੰਮਤ ਵਿਖਾਉਂਦਾ ਵਾ ਕਿ ਮੈਂ ਕਰਦਾ ਹਿੰਮਤ, ਪਰ ਇਹਨੂੰ ਕਹੀਦਾ ਇਹੋ ਜਿਹੀਆਂ ਜਗ੍ਹਾ ਤੇ ਕਿ ਕਿਤੇ ਕਿਤੇ ਆਪਣੀ ਹਿੰਮਤ ਨਹੀਂ ਵਿਖਾਉਣੀ ਚਾਹੀਦੀ, ਕਿਉਂਕਿ ਜਿੱਦਾਂ ਬਾਥਰੂਮ 'ਚ ਤੂੰ ਡਿੱਗ ਪਿਆ ਤੈਨੂੰ ਹੋਰ ਸੱਟ ਲੱਗੂਗੀ। ਇਹਨੂੰ ਪਾਪਾ ਨੇ ਵੀ ਕੱਲ ਫਿਰ ਡਾਂਟਿਆ, ਸਮਝਾਇਆ ਕਿ ਅਜੇ ਮੈਂ ਤੈਨੂੰ ਹੈਂਡਲ ਕਰ ਲਿਆ ਕਰੂੰਗਾ, ਅਜੇ ਮਤਲਬ ਮੈਂ ਤੈਨੂੰ ਵਧੀਆ ਹੈਂਡਲ ਕਰਦਾ, ਮੈਂ ਕਰ ਲਿਆ ਕਰੂੰਗਾ, ਗਾਂਹ ਤੂੰ ਕੋਸ਼ਿਸ਼ ਕਰਿਆ ਕਰ। ਹਾਂ, ਤੇਰੀ ਐਕਸਰਸਾਈਜ਼ ਹੋਣੀ ਹੈ, ਤੂੰ ਤੁਰਨ ਦੀ ਕੋਸ਼ਿਸ਼ ਕਰਿਆ ਕਰ। ਹਾਂ ਦੇ ਸੁੱਕੇ ਥਾਂ ਤੇ
ਉਧਰ ਵੇ ਉਧਰ ਕੋ ਪਿਆਰ ਹੋਣ ਡਿਆ ਦੋਵਾਂ ਭੈਣ ਭਰਾਵਾਂ 'ਚ।
ਤੇ ਪੂਰਾ ਪਿਆਰ ਹੋਣ ਡਿਆ ਵਾ, ਪਿਆਰ ਵੀ ਪੂਰਾ ਵਾ, ਤੇ ਹੁਣੇ ਭਾਵੇਂ ਮਾੜੀ ਜੀ ਚੀਜ਼ ਤੋਂ ਵੀ ਲੜ ਪੈਣ। ਤੇ ਬਾਕੀ ਮੇਰੇ ਵੀਰ ਸਾਰੇ ਦੱਸਿਓ ਕਿਹੜੇ ਕਿਹੜੇ ਅਜੇ ਵੀ ਜਾ ਕੇ ਨਾਨਕੇ ਆਏ ਗਾਹ ਪਾਉਂਦੇ ਆ ਤੇ ਕਿਹੜੇ ਕਿਹੜੇ ਪਾ ਚੁੱਕੇ ਇਸ ਉਮਰ ਚੋਂ ਲੰਘ ਚੁੱਕੇ ਆ।
ਤੇ ਬਾਕੀ
ਤੇ ਤੇ ਬਾਕੀ ਮਿੱਤਰੋ, ਅੱਜ ਦਾ ਵਲੋਗ ਇੰਨਾ ਹੀ। ਇਹ ਹੁਣ ਆਪਾਂ ਇਹਨਾਂ ਨਾਲ ਖੇਡ ਲਈਏ। ਤੇ ਬਾਕੀ ਇਹ ਸਾਡੀ ਵੀਡੀਓ ਨੂੰ ਤੇ ਬਾਕੀ ਇਹ ਮੰਮਾ ਨੂੰ ਸਪੈਸ਼ਲ ਪੁੱਛਣ ਗਿਆ ਮੈਂ ਵਲੋਗ 'ਚ ਕੀ ਕਹਿਣਾ ਵਾ ਕੀ ਨਹੀਂ, ਤੇ ਬੜੇ ਚਿਰ ਦਾ ਨਾਰਾਜ਼ ਹੋਣ ਡਿਆ ਵਾ ਕਿ ਮੈਨੂੰ ਵਲੋਗ 'ਚ ਲਓ, ਮੇਰੀ ਵੀਡੀਓ ਬਣਾਓ।
ਮੈਂ ਕੀ ਪੀਣਾ?
ਤੇ ਕੀ ਕਹਿਣਾ ਵਾ ਦੱਸ ਦੇ ਹੁਣ, ਕਹਿ ਦੇ।
ਸ਼ੇਅਰ ਕਰੋ, ਪਲੀਜ਼ ਲਾਈਕ ਕਰੋ, ਕਮੈਂਟ ਕਰੋ ਦੋਸਤੋ ਪਲੀਜ਼।
ਪਲੀਜ਼ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ, ਕਰ ਵੀ ਦਿਓ। ਸਾਡੇ ਆਖੇ ਚਲੋ ਤੁਸੀਂ ਲੱਗ ਹੀ ਜਾਂਦੇ ਹੁਣ, ਇਹਦੇ ਆਖੇ ਜ਼ਿਆਦਾ ਕਰਿਓ, ਠੀਕ ਹੈ? ਇਹਦੀ ਇੱਜ਼ਤ ਜ਼ਿਆਦਾ ਰੱਖਿਓ।
ਤੇ ਤੇ ਬਾਕੀ ਦੀਦਾਰ ਕੌਰ ਨੂੰ ਵੀ ਪਿਆਰ ਦਿਓ ਕਮੈਂਟਾਂ 'ਚ, ਸੋਹਣੀਆਂ ਸੋਹਣੀਆਂ ਅਸੀਸਾਂ ਦਿਓ ਤੇ ਦੀਦਾਰ ਕੌਰ ਨੂੰ ਵੀ, ਸਾਡੀ ਸਰਦਾਰ ਦੀ ਦੀਦਾਰ ਕੌਰ ਨੂੰ ਵੀ। ਤੇ ਬਾਕੀ ਹੁਣ ਵਲੋਗ ਆਪਾਂ ਕਰਦੇ ਆ ਇੱਥੇ ਹੀ ਸਮਾਪਤ। ਤੇ ਹੁਣ ਮਾਈਕ ਲਾਉਣ ਡਿਆ ਜਦੋਂ ਮੈਂ ਗੱਲ ਬੋਲ ਲਈ ਆ।
ਬਾਕੀ ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।
ਇੱਕ।